ਮੈਂ ਬਰਮਾਣੇ ਗੱਡੀ ਭਰਨ ਗਿਆ ਤਾਂ ਫੈਕਟਰੀ 'ਚ, ਉੱਥੇ ਪੁਲਿਸ ਵਾਲੇ ਆਏ, ਨਾਲੇ ਉਹਨੇ ਮੇਰੇ ਥੱਪੜ ਮਾਰਿਆ ਜੀ, ਨਾਲੇ ਉਹਨੇ ਮੇਰੇ ਸ਼੍ਰੀ ਸਾਹਿਬ ਤੇ ਲੱਤ ਮਾਰੀ ਔਰ ਕਹਿੰਦਾ ਇਹ ਫੋਟੋ ਕਿਉਂ ਲਾਈ? ਕਹਿੰਦਾ ਖਾਲੀ ਉਹ ਹੈ, ਅੱਤਵਾਦੀ ਹੈ, ਉਗਰਵਾਦੀ ਹੈ, ਸਾਡਾ ਦੇਸ਼ ਖਰਾਬ ਕੀਤਾ। ਫਿਰ ਉਹਨੇ ਫੋਟੋ ਪਾੜੀ। ਫਿਰ ਇੱਕ ਮੇਰਾ ਬ੍ਰਦਰ, ਉਹਨੂੰ ਵੀ ਧੱਕੇ ਮਾਰੇ ਉਹਨੇ। ਫਿਰ ਇੱਕ ਗੱਡੀ ਹੋਰ ਹੈ ਦੇਣੀ ਦੀ, ਲੰਬੜਾਂ ਦੇ ਬਿੱਲੂ ਦੀ ਗੱਡੀ ਹੈ। ਦੇਖੋ, ਇਹ ਵੀ ਪਾੜਤੀ ਫੋਟੋ ਭਿੰਡਰਾਂ ਵਾਲੇ ਦੀ ਸੰਤ।
12 ਵਾਲੇ ਦੀ 12 12।
ਆਹ ਦੇਖੋ, ਇਹ ਦੇਖੋ ਜੀ, ਕਿਆ ਬਣਾਤਾ ਭਿੰਡਰਾਂ ਵਾਲੇ ਦਾ ਜੀ।
ਧੱਕਾ ਕਰਿਆ ਕਰਦੇ।
ਇਹ ਧੱਕਾ ਕਰਿਆ ਕਰਦੇ ਸ਼ਰੇਆਮ। ਇਹ ਕਹਿੰਦੇ ਤੁਸੀਂ ਆ ਕੇ ਗੰਦ ਪਾਇਆ ਪੰਜਾਬ 'ਚ ਆ ਕੇ, ਤੁਸੀਂ ਦੇਣੀ ਸਾਥ ਦਿੰਦੇ ਧਰਨੇ ਦਾ। ਆਹ ਦੇਖੋ ਜੀ।
ਮਾ ਵੀਰ ਜੀ, ਇਹੀ ਹੋਈ ਜਿਹੜੀ ਇਹਨੇ ਦੱਸੀ। ਉਹ ਆਏ, ਮੈਂ ਇਹਦੇ ਪਿੱਛੇ ਦੀ ਗੱਡੀ ਲਾਈ ਵੀ ਆਪਣੀ। ਉਹਨੇ ਆਂਦਿਆਂ ਨੇ ਪਹਿਲਾਂ ਇਹਦੀ ਗੱਡੀ ਚੈੱਕ ਕੀਤੀ। ਫਿਰ ਮੈਂ ਪੁੱਛਿਆ, ਮੈਂ ਕਿਹਾ ਹੋਇਆ ਜੀ? ਮੈਂ ਫਿਰ ਪਿੱਛੇ ਨੂੰ ਆ ਗਿਆ। ਫਿਰ ਉਹਨੇ ਆਂਦਿਆਂ ਨੇ ਪਹਿਲਾਂ ਇਹਦੇ ਲੱਤ ਮਾਰੀ, ਫਿਰ ਪਰਨੇ ਪਾ ਥੱਪੜ ਮਾਰਿਆ। ਫਿਰ ਉਹ ਤੋਂ ਬਾਅਦ ਇਹ ਤਾਂ ਪਿੱਛੇ ਨੂੰ ਹਟ ਗਿਆ। ਫਿਰ ਮੈਂ ਉਹ ਤੋਂ ਬਾਅਦ ਜਾਂ ਬੋਲਿਆ ਕਿ ਮੈਨੂੰ ਕਹਿੰਦਾ ਤੇਰੀ ਗੱਡੀ ਕਿਹੜੀ ਹੈ? ਮੈਂ ਕਿਹਾ ਪਿੱਛੇ ਹੈ। ਫਿਰ ਉਹ ਤੋਂ ਬਾਅਦ ਮੇਰੀ ਗੱਡੀ ਦੀਆਂ ਜਾਣੀ ਝੰਡੀ ਝੁੰਡੀਆਂ, ਫੋਟੋਆਂ ਫੂਟੋਆਂ ਵਾ ਜਾਣੀ ਨੂੰ ਪਾੜ ਪੂੜ ਕੇ ਨਾ ਜਾਣੀ ਚੱਲ ਗਏ। ਫਿਰ ਮੈਂ ਉਹਨੂੰ ਇੰਨੀ ਗੱਲ ਪੁੱਛੀ, ਮੈਂ ਕਿਹਾ ਤੁਹਾਨੂੰ ਭੇਜਿਆ ਕਿਹਨੇ? ਕਹਿੰਦੇ ਆਪਣੇ ਬੰਦਿਆਂ ਨਾਲ ਗੱਲ ਕਰੋ। ਇੰਨੀ ਗੱਲ ਕਹੀ ਉਹਨੇ। ਕਹਿੰਦੇ ਜਿਹਨੇ ਸਾਨੂੰ ਭੇਜਿਆ ਤੁਹਾਨੂੰ ਲੱਗ ਜਾਣਾ ਪਤਾ। ਕਹਿੰਦਾ ਆਪਣੇ ਬੰਦਿਆਂ ਨਾਲ ਗੱਲ ਕਰੋ ਥੱਲੇ ਜਾ ਕੇ। ਕਹਿੰਦਾ ਸਾਨੂੰ ਤਾਂ ਇੰਨਾ ਆਰਡਰ ਦਾ ਵੀ ਇੰਦੀਆਂ ਫੋਟੋਆਂ ਪਾੜੋ। ਮੈਂ ਇੰਨੀ ਗੱਲ ਵੀ ਕਹੀ, ਮੈਂ ਥਾਣੇ ਲੈਣੀ ਗੱਡੀ ਥਾਣੇ ਨੂੰ ਲੈ ਚੱਲਦੇ ਆ ਜੀ।
ਫੋਟੋਆਂ ਕਿਹਦੀਆਂ ਪਾੜੀਆਂ ਜੀ?
ਬਈ ਬਾਬਾ ਜੀ ਭਿੰਡਰਾਂ ਵਾਲੇ ਜੀ ਦੇ, ਸੰਤ ਬਾਈ ਸੰਤਾਂ ਦੀ ਫੋਟੋ ਪਾੜ ਪੂੜ ਕੇ ਚੱਲ ਗਏ, ਨਾਲੇ ਗਾਲਾਂ ਗੂਲਾਂ ਕੱਢ ਕੇ ਚੱਲ ਗਏ। ਕਹਿੰਦੇ ਉਗਰਵਾਦੀ ਹੈ ਤੁਸੀਂ ਉਰੇ। ਕਹਿੰਦਾ ਇਹ ਫੋਟੋਆਂ ਲਾਈਆਂ। ਮੈਂ ਕਿਹਾ ਅਸੀਂ ਅੱਜ ਦੀਆਂ ਥੋੜ੍ਹਾ ਲਾਈਆਂ। ਕਹਿੰਦਾ ਸਾਨੂੰ ਗੱਡੀਆਂ ਦੀ ਕੰਪਲੇਂਟ ਆਈ ਵੀ, ਅਸੀਂ ਤਾਂ ਇੱਦਾਂ ਹੀ ਕਰਨਾ। ਕਹਿੰਦੇ ਅਸੀਂ ਤਾਂ ਹੋਰ ਦੀਆਂ ਵੀ ਖਾੜੂਗੇ, ਕਹਿੰਦੇ ਜਿਹਦੇ ਪਰ ਲੱਗੀਆਂ ਹੋਣਗੀਆਂ। ਮੈਂ ਇੰਨੀ ਗੱਲ ਹੋਈ, ਉਹ ਤੋਂ ਬਾਅਦ ਚੱਲ ਗਏ ਜੀ ਗਾਲਾਂ ਗੂਲਾਂ ਕੱਢ ਕੇ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਤਾਂ ਅਸੀਂ ਇਹੀ ਕਰਦੇ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ ਤੇ ਕਾਰਵਾਈ ਕੀਤੀ ਜਾਵੇ ਉਹਦੇ ਬਾਅਦ ਪੁਲਿਸ ਵਾਲੇ ਪਰ ਜਿਹਨੇ ਹਰਕਤ ਕੀਤੀ ਆ ਕੇ ਅੰਦਰ ਜੀ, ਉਹ ਵੀ ਫੈਕਟਰੀ ਦੇ ਅੰਦਰ। ਫੈਕਟਰੀ ਦੇ ਅੰਦਰ ਪੁਲਿਸ ਵਾਲੇ ਆ ਨਹੀਂ ਨਾ ਸਕਦੇ ਜੀ, ਜਾਂ ਪਿੱਛੇ ਦੇ ਕੋਈ ਸ਼ਹਿ ਤਾਂ ਹੀ ਗਏ ਜੀ ਅੰਦਰ।
ਕਿਆ ਘਟਨਾ ਹੋਈ ਤੁਹਾਡੇ ਨਾਲ?
ਮੇਰਾ ਨਾਮ ਲਖਵੀਰ ਸਿੰਘ ਹੈ ਜੀ। ਮੇਰੀ ਘਟਨਾ ਹੋਈ ਕਿ ਮੈਂ ਬਰਮਾਣੇ ਗੱਡੀ ਭਰਨ ਗਿਆ ਤਾਂ ਫੈਕਟਰੀ 'ਚ, ਉੱਥੇ ਪੁਲਿਸ ਵਾਲੇ ਆਏ, ਨਾਲੇ ਉਹਨੇ ਮੇਰੇ ਥੱਪੜ ਮਾਰਿਆ ਜੀ, ਨਾਲੇ ਉਹਨੇ ਮੇਰੇ ਸ਼੍ਰੀ ਸਾਹਿਬ ਤੇ ਲੱਤ ਮਾਰੀ ਔਰ ਕਹਿੰਦਾ ਇਹ ਫੋਟੋ ਕਿਉਂ ਲਾਈ? ਕਹਿੰਦਾ ਖਾਲੀ ਉਹ ਹੈ, ਅੱਤਵਾਦੀ ਹੈ, ਉਗਰਵਾਦੀ ਹੈ, ਸਾਡਾ ਦੇਸ਼ ਖਰਾਬ ਕੀਤਾ। ਫਿਰ ਉਹਨੇ ਫੋਟੋ ਪਾੜੀ। ਫਿਰ ਇੱਕ ਮੇਰਾ ਬ੍ਰਦਰ, ਉਹਨੂੰ ਵੀ ਧੱਕੇ ਮਾਰੇ ਉਹਨੇ। ਫਿਰ ਇੱਦਾਂ ਕਰਕੇ ਕਹਿੰਦਾ ਤੇਰੀ ਗੱਡੀ ਗੋਲ ਕਰਨੀ, ਫੈਕਟਰੀ ਦੇ ਬਾਹਰ ਕੱਢਣੀ, ਥਾਣੇ ਦੇ ਅੰਦਰ ਕਰਨੀ।
ਇਹ ਫੈਕਟਰੀ ਦੇ ਅੰਦਰ ਹੋਈ ਘਟਨਾ ਕਿ ਬਾਹਰ ਹੋਈ?
ਅੰਦਰ ਹੋਈ, ਅੰਦਰ ਹੋਈ, ਪੁਲਿਸ ਵਾਲੇ ਅੰਦਰ ਨੂੰ ਆਏ ਜੀ।
ਅੱਛਾ।
ਹਾਂਜੀ।
ਹੋਰ ਕੀ ਕਹਿੰਦੇ ਸੀ ਤੁਹਾਨੂੰ?
ਹੋਰ ਤਾਂ ਕਹਿੰਦੇ ਵੀ ਇਹ ਗੱਡੀ ਥਾਣੇ ਦੇ ਅੰਦਰ ਕਰਨੀ, ਇੱਦਾਂ ਕਰਕੇ ਤੁਸੀਂ ਕਹਿੰਦਾ ਗੰਦ ਪਾਇਆ ਥੱਲੇ ਤੇ ਪੰਜਾਬ ਤੇ ਆ ਕੇ ਹਿਮਾਚਲ 'ਚ, ਵੀ ਤੁਸੀਂ ਥੱਲੇ ਸਾਥ ਧਰਨੇ 'ਚ ਸਾਥ ਦਿੰਦੇ। ਇੱਦਾਂ ਕਰਕੇ ਉਹਨੇ ਬਹੁਤ ਕੁਛ ਕਿਹਾ, ਨਾਲੇ ਗਾਲਾਂ ਕੱਢੀਆਂ ਜੀ।
ਹਾਂਜੀ।
ਵਾਪਰੀ ਆ ਹੁਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਸਾਡੀਆਂ ਗੱਡੀਆਂ ਇੱਥੇ ਦੇ ਬਰਮਾਣੇ ਨੂੰ ਗਈਆਂ ਜੀ ਮਿੱਟੀ ਲੱਦ ਕੇ। ਜਦੋਂ ਲਾਹ ਕੇ ਵਾਪਸ ਆਈਆਂ, ਗਰਾਊਂਡ 'ਚ ਟੋਕਨ ਲਏ ਤਾਂ ਪੁਲਿਸ ਵਾਲੇ ਉੱਥੇ ਤੇ ਮਗਰ ਲੱਗ ਗਏ ਇਹਦੇ। ਅੰਦਰ ਜਾ ਗੱਡੀ ਅੰਦਰ ਵੜੇ, ਅੰਦਰ ਜਾ ਕੇ ਪੰਜ ਸੱਤ ਪੁਲਿਸ ਵਾਲੇ ਚੱਲ ਗਏ, ਜੋ ਇਹਨਾਂ ਦੱਸਿਆ ਸਾਨੂੰ ਸਾਰੀ ਘਟਨਾ ਜੀ। ਉੱਥੇ ਜਾ ਕੇ ਇਹਨਾਂ ਦੋ ਬੰਦਿਆਂ ਨੇ ਤਾਂ ਸਾਡੇ ਮੁੰਡੇ ਨੂੰ ਫਕੜ ਲਿਆ ਜੀ। ਫਿਰ ਫਕੜ ਕੇ ਸ੍ਰੀ ਸਾਹਿਬ ਤੇ ਲੱਤ ਮਾਰੀ, ਦਸਤਾਰ ਤੇ ਥੱਪੜ ਮਾਰਿਆ, ਖੋਲ੍ਹਣ ਦੀ ਕੋਸ਼ਿਸ਼ ਕੀਤੀ। ਫਿਰ ਉਹਦੇ ਕੋਲ ਕਿਹਾ, ਤੁਹਾਨੂੰ ਕਿਹਨੇ ਕਿਹਾ ਸੰਤਾਂ ਦੀਆਂ ਫੋਟੋ, ਭਿੰਡਰਾਂ ਵਾਲੇ ਦੀ ਫੋਟੋ ਲਾਉਣੀ, ਉਹ 84 ਦੰਗਿਆਂ ਦੇ ਉਗਰਵਾਦੀ ਹੈ, ਇਹਨਾਂ ਦੰਗੇ ਫੈਲਾਏ ਵੇ, ਫਲਾਣਾ ਢਿਮਕੜਾ ਕੀਤਾ ਵਾ। ਇਹਨੂੰ ਗਾਲਾਂ ਕੱਢੀਆਂ, ਮੰਦਭਾਗੀ ਸ਼ਬਦ ਬੋਲੇ ਜੋ ਹੈ। ਫਿਰ ਜੋ ਕਿ ਸਾਡੇ ਹਿਮਾਚਲ ਦਾ ਮੁੱਖ ਮੰਤਰੀ ਆ, ਉਹਨੇ 2-3 ਮਹੀਨੇ ਬਾਅਦ ਬਿਆਨ ਦਿੱਤਾ, ਕੋਈ ਵੀ ਆਪਣੇ ਧਰਮ ਦੀ ਆਪਣੇ ਮੁਤਾਬਕ ਕੋਈ ਵੀ ਫੋਟੋ ਲਾ ਸਕਦਾ, ਕੋਈ ਕਿਸੇ ਨੂੰ ਇਤਰਾਜ਼ ਨਹੀਂ, ਕੋਈ ਨਹੀਂ। ਜਿਹੜਾ ਪੁਲਿਸ ਵਾਲਾ ਕਰੂੰਗਾ ਉਹਦੇ ਵਿਰੁੱਧ ਕਾਰਵਾਈ ਹੋਊਗੀ। ਸੋ ਸਾਡਾ ਇਹ ਫਰਜ਼, ਜੋ ਸਾਡੇ ਨਾਲ ਕਾਰਵਾਈ ਹੋਈ, ਇਹਦੇ ਵਿਰੁੱਧ ਪੁਲਿਸ ਵਾਲਿਆਂ ਨੂੰ ਸਸਪੈਂਡ ਕੀਤਾ ਜਾਵੇ। ਉਤਨੇ ਦਿਨ ਤੱਕ ਸਾਡੀ ਯੂਨੀਅਨ ਦੀ ਡਿਮਾਂਡ ਬੰਦ ਰਹੂਗੀ। ਅਸੀਂ ਬੰਦ ਨਹੀਂ ਕਰ, ਬੰਦ ਡਿਮਾਂਡ ਨਹੀਂ ਖੋਲੂਗੇ। ਇਹ ਮੈਨੇਜਮੈਂਟ ਦਾ, ਇੱਥੇ ਦੀ ਮੈਨੇਜਮੈਂਟ ਦਾ ਫੈਸਲਾ ਹੈ, ਉੱਪਰ ਵਾਲੇ ਦੇ, ਜੋ ਮਰਜ਼ੀ ਪੁਲਿਸ ਵਾਲਿਆਂ ਨੂੰ ਕਰਾਵੇ। ਸਭ ਜਿਹੜੇ ਪੁਲਿਸ ਵਾਲੇ ਮੁਲਾਜ਼ਮਾਂ ਨੇ ਇਹ ਕਾਰਵਾਈ ਕੀਤੀ, ਉਹ ਸਸਪੈਂਡ ਹੋਣੇ ਚਾਹੀਦੇ। ਉਰੇ ਆ ਕੇ ਸਾਡੇ ਨਾਲ ਗੱਲਬਾਤ ਕਰੇ, ਮਾਫੀ ਮੰਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 20ਵੀਂ ਸਦੀ ਦੇ ਮਹਾਨ ਜਰਨੈਲ, ਮਹਾਨ ਸੂਰਬੀਰ ਯੋਧੇ, ਦਮਦਮੀ ਟਕਸਾਲ ਦੇ 14ਵੇਂ ਮੁਖੀ, ਮਰਦੇ ਮੁਜਾਹਿਦ, ਬਾਬਾ ਏ ਕੌਮ ਸ਼੍ਰੀਮਾਨ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਆਨ ਬਾਨ ਸ਼ਾਨ ਵਾਸਤੇ ਸ਼ਹਾਦਤ ਪ੍ਰਾਪਤ ਕੀਤੀ, ਉਹ ਮਹਾਨ ਸ਼ਹੀਦ ਜਿਨ੍ਹਾਂ ਦੀ ਤਸਵੀਰ ਤੋਂ ਵੀ ਅੱਜ ਸਰਕਾਰਾਂ ਡਰਦੀਆਂ ਨੇ। ਔਰ ਪਿਛਲੇ ਦਿਨੀਂ ਇਹ ਘਟਨਾ ਵਾਪਰੀ ਹੈ ਕਿ ਉਹਨਾਂ ਦੀ ਤਸਵੀਰ ਕਿਸੇ ਗੁਰਸਿੱਖ ਡਰਾਈਵਰ ਨੇ ਆਪਣੇ ਟਰੱਕ ਉੱਤੇ ਲਾਈ ਸੀ ਔਰ ਟਰੱਕ ਹਿਮਾਚਲ ਪ੍ਰਦੇਸ਼ ਦੀ ਸਰਕਾਰ ਪੁਲਿਸ ਵੱਲੋਂ ਡੱਕ ਕਰਕੇ ਤਸਵੀਰ ਨੂੰ ਉਤਾਰਿਆ ਗਿਆ ਔਰ ਉਸ ਗੁਰਸਿੱਖ ਦੀ ਵੀ ਬੇਅਦਬੀ ਕੀਤੀ ਗਈ, ਜੋ ਬਹੁਤ ਮੰਦਭਾਗੀ ਘਟਨਾ ਹੈ। ਔਰ ਇਸ ਘਟਨਾ ਦੀ ਪੜਤਾਲ ਵਾਸਤੇ ਸਿੱਖ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਜੋ ਹਿਮਾਚਲ ਪ੍ਰਦੇਸ਼ ਵਿੱਚੋਂ ਹਨ, ਡਾਕਟਰ ਦਲਜੀਤ ਸਿੰਘ ਜੀ ਭਿੰਡਰ, ਉਹਨਾਂ ਦੀ ਡਿਊਟੀ ਪੜਤਾਲ ਕਰਨ ਵਾਸਤੇ ਲਗਾ ਦਿੱਤੀ ਗਈ ਹੈ। ਇਹ ਜੋ ਵੀ ਘਟਨਾ ਵਾਪਰੀ ਹੈ, ਬਹੁਤ ਮੰਦਭਾਗੀ ਘਟਨਾ ਹੈ ਔਰ ਇਸ ਦੀ ਪੜਤਾਲ ਕਰਕੇ ਜੋ ਵੀ ਕਾਰਵਾਈ ਹੋਵੇਗੀ, ਉਹ ਕੀਤੀ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੜੀ ਕੱਲ੍ਹ ਇੱਕ ਮਾੜੀ ਘਟਨਾ ਜਿਹੜੀ ਆ ਉਹ ਬਿਲਾਸਪੁਰ ਬਰਮਾਣੇ ਦੇ ਵਿੱਚ ਘਟੀ ਆ। ਸਾਨੂੰ ਸੋਸ਼ਲ ਮੀਡੀਆ ਦੇ ਰਾਹੀਂ ਇਸ ਗੱਲ ਦਾ ਪਤਾ ਲੱਗਿਆ ਹੈ ਕਿ ਇੱਕ ਟਰੱਕ ਦੇ ਉੱਤੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਫੋਟੋ ਲੱਗੀ ਹੋਈ ਸੀ ਔਰ ਬਿਲਾਸਪੁਰ ਜ਼ਿਲ੍ਹੇ ਦੀ ਪੁਲਿਸ ਵੱਲੋਂ ਜ਼ਬਰਦਸਤੀ ਫੈਕਟਰੀ ਦੀ ਪਾਰਕਿੰਗ ਦੇ ਵਿੱਚ ਦਾਖਲ ਹੋ ਕੇ ਜਿੱਥੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਫੋਟੋ ਪਾੜੀ ਗਈ ਹੈ ਤੇ ਡਰਾਈਵਰ ਦੇ ਨਾਲ ਜਿਹੜਾ ਦੁਰਵਿਵਹਾਰ ਕੀਤਾ ਗਿਆ, ਇਸ ਗੱਲ ਦੀ ਅਸੀਂ ਕੜੀ ਨਿੰਦਾ ਕਰਦੇ ਹਾਂ। ਮੈਂ ਹਿਮਾਚਲ ਪੁਲਿਸ ਦੇ ਮਾਣਯੋਗ ਐਸਪੀ ਬਿਲਾਸਪੁਰ ਸਾਹਿਬ ਨੂੰ ਵੀ ਪੁੱਛਣਾ ਚਾਹੁੰਦਾ ਵੀ ਕਿਰਪਾ ਕਰਕੇ, ਸਾਨੂੰ ਤਾਂ ਕਿਤੇ ਪਤਾ ਨਹੀਂ ਲੱਗਿਆ ਵੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਅੱਤਵਾਦੀ ਸੀ ਜਾਂ ਉਹਨਾਂ ਦੇ ਉੱਤੇ ਕੋਈ ਦੇਸ਼ ਧਰੋਹ ਦਾ ਮੁਕੱਦਮਾ ਦਰਜ ਸੀ। ਸਾਨੂੰ ਵੀ ਇਸ ਗੱਲ ਦੀ ਜਾਣਕਾਰੀ ਦਿੱਤੀ ਜਾਏ ਵੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ ਕਿਹੜਾ ਅੱਤਵਾਦੀ ਸੀ, ਕਿਹੜਾ ਉਹਦਾ ਦੇਸ਼ ਧਰੋਹ ਦਾ ਉੱਤੇ ਕੋਈ ਇੱਕ ਵੀ FIR ਹੋਈ ਹੋਵੇ ਤਾਂ ਕਿਰਪਾ ਕਰਕੇ ਸਾਨੂੰ ਜ਼ਰੂਰ ਜਾਣਕਾਰੀ ਜਿਹੜੀ ਉਹਦੇ ਸੰਬੰਧੀ ਦਿੱਤੀ ਜਾਏ, ਕਿਉਂਕਿ ਅਸੀਂ ਵੀ ਬੜਾ ਇਤਿਹਾਸ ਫੋਲਿਆ, ਅਸੀਂ ਵੀ ਬੜਾ ਕੁਝ ਸਰਚ ਕੀਤਾ, ਪਰ ਸਾਨੂੰ ਕਿਤੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੇ ਉੱਤੇ ਇੱਕ ਵੀ FIR ਜਿਹੜੀ ਉਹ ਨਹੀਂ ਮਿਲੀ ਕਿਤੇ ਵੀ, ਜਿਹੜੀ ਕੋਈ ਹਿੰਦੁਸਤਾਨ ਸਰਕਾਰ ਵੱਲੋਂ ਕੀਤੀ ਗਈ ਹੋਵੇ। ਤੇ ਨਾ ਕਦੇ ਉਹਨਾਂ ਨੇ ਖਾਲਿਸਤਾਨ ਦੀ ਡਿਮਾਂਡ ਕੀਤੀ। ਹਾਂ, ਲੋਕਾਂ ਨੇ ਬਾਅਦ ਚ ਜ਼ਰੂਰ ਖਾਲਿਸਤਾਨ ਦੀ ਡਿਮਾਂਡ ਕੀਤੀ। ਤੁਹਾਡੇ ਹਿੰਦੁਸਤਾਨ ਦੇ ਮੈਂਬਰ ਪਾਰਲੀਮੈਂਟ ਸਰਦਾਰ ਸਿਮਰਨਜੀਤ ਸਿੰਘ ਮਾਨ, ਜਿਹੜੇ ਤੁਹਾਡੇ ਹਿੰਦੁਸਤਾਨ ਦੇ ਪਾਰਲੀਮੈਂਟ ਦੇ ਮੈਂਬਰ ਨੇ, ਉਹ ਅਲੱਗ ਖਾਲਿਸਤਾਨ ਦੀ ਡਿਮਾਂਡ ਕਰਦੇ ਨੇ। ਉਹਦੇ ਉੱਤੇ ਕੋਈ ਤੁਹਾਡਾ ਕੋਈ ਪਰਚਾ ਦਰਜ ਹੋਇਆ ਹੋਵੇ ਵੀ ਖਾਲਿਸਤਾਨ ਦੀ ਡਿਮਾਂਡ ਕਰਦੇ ਆ, ਉਹ ਵੱਖਰੀ ਗੱਲ ਹੈ, ਪਰ ਉਹਨੂੰ ਤੁਸੀਂ ਮਾਣ ਵੀ ਬਹੁਤ ਦਿੰਦੇ ਹੋ, ਉਹਨੂੰ ਸਿਕਿਉਰਿਟੀ ਵੀ ਬੜੀ ਦਿੰਦੇ ਹੋ। ਤੁਹਾਡਾ IPS retire ਸਾਬਕਾ ਹੈ ਉਹ, ਤੇ ਉਹਨੂੰ ਤੁਸੀਂ ਆਪਣੀ ਹਿੰਦੁਸਤਾਨ ਦੀ ਪਾਰਲੀਮੈਂਟ ਦਾ ਮੈਂਬਰ ਵੀ ਬਣਾਇਆ, ਸੁਰੱਖਿਆ ਵੀ ਦਿੰਦੇ ਹੋ, ਸਾਰੇ ਭੱਤੇ ਵੀ ਦਿੰਦੇ ਹੋ, ਸਭ ਕੁਝ ਮਿਲਦਾ ਹੈ। ਉਹ ਖਾਲਿਸਤਾਨ ਦੀ ਡਿਮਾਂਡ ਕਰਦੇ, ਉਹਦਾ ਤਾਂ ਕੁਝ ਵਿਗੜਿਆ ਨਹੀਂ। ਤੇ ਬਾਕੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਕਦੇ ਖਾਲਿਸਤਾਨ ਦੀ ਡਿਮਾਂਡ ਨਹੀਂ ਕੀਤੀ, ਪਰ ਹਾਂ, ਉਹ ਰਾਜਾਂ ਦੇ ਵੱਧ ਅਖਤਿਆਰ ਦੀ ਗੱਲ ਜ਼ਰੂਰ ਕਰਦੇ ਸੀ। ਜਿਹੜਾ ਸੈਕੂਲਰਿਜ਼ਮ ਦੇ ਵਿੱਚ ਬਹੁਤ ਸਾਰੀਆਂ ਜਿਹੜੇ ਪਾਰਟੀਆਂ ਹਿੰਦੁਸਤਾਨ ਦੀਆਂ, ਉਹ ਰਾਜਾਂ ਨੂੰ ਖੁਦ ਮੁਖਤਿਆਰੀ ਦੇਣ ਦਾ, ਰਾਜਾਂ ਨੂੰ ਵੱਧ ਅਧਿਕਾਰ ਦੇਣ ਦੀ ਗੱਲ ਜ਼ਰੂਰ ਕਰਦੇ ਆ। ਆਹ ਡਰਾਈਵਰਾਂ ਡਰੂਵਰਾਂ ਤੇ ਤੁਸੀਂ ਫੜ ਕੇ ਐਵੇਂ ਧੱਕੇਸ਼ਾਹੀ ਕਰਨੀ ਕੋਈ ਬਹੁਤ ਵਧੀਆ ਗੱਲ ਨਹੀਂ ਹੈਗੀ। ਇਹ ਸਿੱਖ ਸੀ ਡਰਾਈਵਰ, ਇਸ ਕਰਕੇ ਤੁਸੀਂ ਇਹ ਤੇ ਧੱਕੇਸ਼ਾਹੀ ਕੀਤੀ। ਪਰ ਇੱਕ ਗੱਲ ਦੀ ਯਾਦ ਮੈਂ ਕਰਾਉਣੀ ਚਾਹੁੰਦਾ ਮੀਡੀਆ ਦੇ ਰਾਹੀਂ ਸਮੁੱਚੇ ਲੋਕਾਂ ਨੂੰ, ਹਿੰਦੁਸਤਾਨ ਦਿਆਂ ਨੂੰ, ਵੀ ਜੇ ਕੇਸਰੀ ਨਿਸ਼ਾਨ ਨਾ ਨਾ ਝੂਲਦੇ ਹੁੰਦੇ, ਹਿੰਦੁਸਤਾਨ 800 ਸਾਲ ਪਹਿਲਾਂ ਵੀ ਗੁਲਾਮ ਰਿਹਾ ਤੇ ਆ ਹੁਣ ਵੀ ਹਿੰਦੁਸਤਾਨ ਨੂੰ ਆਜ਼ਾਦੀ ਲਈ, ਆਜ਼ਾਦ ਹੋਇਆਂ ਨੂੰ 70-75 ਸਾਲ ਹੋਏ, ਕੇਸਰੀ ਨਿਸ਼ਾਨ ਸਾਹਿਬ ਦੀ ਬਦੌਲਤ ਹਿੰਦੁਸਤਾਨ ਆਜ਼ਾਦ ਹੋਇਆ। ਜੇ ਹਿੰਦੁਸਤਾਨ ਦੇ ਉੱਤੋਂ ਆ ਗੁਲਾਮੀ ਦੇ ਜੰਗਲ ਜਿਹੜੇ ਸੰਗਲ ਸੀ, ਹਜੇ ਵੀ ਤੁਹਾਡੇ ਗਲਾਂ 'ਚ ਪਏ ਹੋਣੇ ਸੀ, ਜੇ ਕਿਤੇ ਕੇਸਰੀ ਨਿਸ਼ਾਨ ਸਾਹਿਬ ਵਾਲੇ ਨਾ ਹੁੰਦੇ। ਕਈ ਲੋਕ ਕਹਿੰਦੇ ਆ ਵੀ ਲਾਲ ਕਿਲੇ ਦੇ ਉੱਤੇ ਕੇਸਰੀ ਨਿਸ਼ਾਨ ਸਾਹਿਬ ਝੁਲਾਇਆ। ਸਹੀ ਗੱਲ ਹੈ, ਸਿੱਖਾਂ ਨੇ 17-18 ਵਾਰ ਲਾਲ ਕਿਲੇ ਦੇ ਉੱਤੇ ਕੇਸਰੀ ਨਿਸ਼ਾਨ ਸਾਹਿਬ ਝੁਲਾਇਆ। ਜੇ ਸਿੱਖ ਕੇਸਰੀ ਨਿਸ਼ਾਨ ਸਾਹਿਬ ਲਾਲ ਕਿਲੇ ਦੇ ਉੱਤੇ ਨਾ ਝੁਲਾਉਂਦੇ, ਅੱਜ ਤੱਕ ਹਿੰਦੁਸਤਾਨ ਗੁਲਾਮ ਹੀ ਰਹਿਣਾ ਸੀ। ਇਹਨਾਂ ਸਿੱਖਾਂ ਨੇ ਕੇਵਲ ਤੇ ਕੇਵਲ ਬਹਾਦਰੀ ਕੀਤੀ ਵੀ 17 ਵਾਰੀ ਲਾਲ ਕਿਲੇ ਦੇ ਉੱਤੇ ਕੇਸਰੀ ਨਿਸ਼ਾਨ ਸਾਹਿਬ ਚੜਾਇਆ। ਤੇ ਕੇਸਰੀ ਨਿਸ਼ਾਨ ਸਾਹਿਬ ਤੋਂ ਜਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀਆਂ ਫੋਟੋਆਂ ਤੋਂ ਇੰਨਾ ਜ਼ਿਆਦਾ ਘਬਰਾਉਣ ਦੀ ਲੋੜ ਨਹੀਂ, ਡਰਨ ਦੀ ਲੋੜ ਨਹੀਂ। ਜੇ ਹਿੰਦੁਸਤਾਨ ਸੁਰੱਖਿਅਤ ਹੈ ਤਾਂ ਕੇਵਲ ਤੇ ਕੇਵਲ ਸਿੱਖਾਂ ਕਰਕੇ ਸੁਰੱਖਿਅਤ ਹੈ। ਤੇ ਜੇ ਵਿੱਚੋਂ ਸਿੱਖ ਹਿੰਦੁਸਤਾਨ ਦੇ ਸੁਰੱਖਿਆ ਦੇ ਉਹ ਮਾਈਨਸ ਕਰਕੇ ਦੇਖ ਲਓ ਕੀ ਬਣਦਾ। ਇੱਕ ਦਿਨ ਵਾਸਤੇ ਤਾਂ ਦੇਖੋ ਕਰਕੇ ਹਿੰਦੁਸਤਾਨ ਦੀਆਂ ਸਰਹੱਦਾਂ ਕਿੱਥੇ ਰਹਿ ਜਾਣਗੀਆਂ। ਮੈਂ ਫੇਰ ਮਾਨਯੋਗ ਐਸਪੀ ਬਿਲਾਸਪੁਰ ਨੂੰ ਬੇਨਤੀ ਕਰਨੀ ਚਾਹੁੰਦਾ, ਆਪਣੇ ਉਹਨਾਂ ਮੁਲਾਜ਼ਮਾਂ ਦੀ ਪਛਾਣ ਕਰੋ ਜਿਨ੍ਹਾਂ ਨੇ ਆ ਕੱਲ ਟਰੱਕ ਡਰਾਈਵਰ ਦੇ ਉੱਤੇ ਹਮਲਾ ਕੀਤਾ, ਉਹਦੀ ਬੇਇੱਜ਼ਤੀ ਕੀਤੀ ਹੈ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਸਾਡੇ ਲਈ ਸਾਡੇ ਹੀਰੋ ਸੀ, ਸਾਡੇ ਆਈਕਨ ਸੀ, ਰਹਿਣਗੇ। ਤੁਹਾਡੇ ਕਹਿਣ ਤੇ ਅਸੀਂ ਆਪਣੇ ਸੰਤਾਂ ਨੂੰ ਆਪਣੇ ਦਿਲ ਚੋਂ ਮਾਈਨਸ, ਤੁਸੀਂ ਉਹਨਾਂ ਦੀਆਂ ਫੋਟੋਆਂ ਜ਼ਰੂਰ ਪਾੜ ਸਕਦੇ ਹੋ ਟਰੱਕ ਤੋਂ, ਕਿਸੇ ਦੇ ਦਿਲ ਚੋਂ ਨਹੀਂ ਤੁਸੀਂ ਕਿਸੇ ਨੂੰ ਕੱਢ ਸਕਦੇ। ਮੈਂ ਐਸਪੀ ਬਿਲਾਸਪੁਰ ਨੂੰ ਕਹਿਣਾ ਚਾਹੁੰਦਾ, ਕਿਰਪਾ ਕਰਕੇ ਆਪਣੇ ਮੁਲਾਜ਼ਮਾਂ ਦੀ ਪਛਾਣ ਕਰਕੇ ਉਹਨਾਂ ਨੂੰ ਬਣਦੀ ਉਹਨਾਂ ਦੀ ਜਿਹੜੀ ਸਜ਼ਾ ਉਹ ਦਿੱਤੀ ਜਾਏ। ਇਸ ਤਰ੍ਹਾਂ ਦਾ ਆਪਸੀ ਮਿਲਵਰਤਨ ਦਾ ਸਹਿਯੋਗ ਰੱਖਣਾ ਚਾਹੀਦਾ ਸਾਨੂੰ। ਅਸੀਂ ਹਿੰਦੁਸਤਾਨ ਦੇ ਸ਼ਹਿਰੀ ਹਾਂ, ਅਸੀਂ ਕਿਤੇ ਬਾਹਰਲੇ ਮੁਲਕ ਤੋਂ ਨਹੀਂ ਆਏ, ਸਾਡੇ ਨਾਲ ਦੁਰਵਿਹਾਰ ਨਾ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।